ਗੋਲਡੀ ਜੀ, ਕਿਵੇਂ ਦੇਖਦੇ ਹੋ, 18 ਮਾਰਚ ਨੂੰ ਦੁਬਾਰਾ ਤੋਂ ਫੇਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਐਲਾਨ ਹੋਇਆ, ਕੀ ਗੱਲ ਹੋ ਗਈ? ਜਿਹੜੀ ਪਹਿਲਾਂ ਵੀ ਭਰਤੀ ਹੋਈ ਸੀ, ਹੁਣ ਦੁਬਾਰਾ ਫੇਰ ਪੰਜ ਮੈਂਬਰੀ ਕਮੇਟੀ ਨੇ ਜਿਹੜਾ ਐਲਾਨ ਕੀਤਾ ਜੀ।
ਜਿਹੜੇ ਭਰਤੀ ਕਰ ਰਹੇ ਨੇ ਕਿ ਅਕਾਲੀ ਦਲ ਦੀ ਭਰਤੀ ਕਮੇਟੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਹੈ? ਤੁਹਾਨੂੰ ਕੀ ਪਤਾ ਲੱਗਿਆ ਵੀ ਕਿਹਦੀ ਕਮੇਟੀ ਹੈ? ਜੇ ਤਾਂ ਅਕਾਲੀ ਦਲ ਦੀ ਕਹਿੰਦੇ ਹੋ, ਫਿਰ ਤਾਂ ਅਕਾਲੀ ਦਲ ਨੇ ਤਾਂ ਕੋਈ ਭਰਤੀ ਕਮੇਟੀ ਬਣਾਈ ਨਹੀਂ। ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਹਿੰਦੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਹੈ, ਫਿਰ ਤੁਸੀਂ ਜਿਹੜੀ ਮੈਂਬਰਸ਼ਿਪ ਕੱਟ ਰਹੇ ਹੋ, ਫਿਰ ਉਹ 'ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਕਿਉਂ? ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ, ਠੀਕ ਹੈ ਜੀ, ਕੋਈ ਸੀਰੀਅਲ ਨੰਬਰ ਨਹੀਂ, ਕੋਈ ਸਿਰਫ ਮੈਂਬਰਸ਼ਿਪ ਅਕਾਲੀ ਦਲ।
ਸੱਤ ਮੈਂਬਰੀ ਕਮੇਟੀ ਬਣਾਈ, ਉਹ ਚ ਹਰਜਿੰਦਰ ਸਿੰਘ ਧਾਮੀ ਵੀ ਸਨ, ਚਲੋ ਉਹ ਆਊਟ ਹੋ ਗਏ ਉਹਦੇ ਵਿੱਚੋਂ, ਹੁਣ ਪੰਜ ਮੈਂਬਰੀ ਕਮੇਟੀ ਰਹਿ ਗਈ ਹੈਗੀ। ਤਾਂ ਇਹ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਸੀ।
ਕਿ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੈ, ਸਥਾਨ ਵੱਡਾ। ਜੇ ਉਹ ਇਹ ਗੱਲ ਕਹਿੰਦੇ ਨੇ, ਫਿਰ ਅਕਾਲ ਤਖਤ ਸਾਹਿਬ ਵੱਡਾ, ਅਕਾਲ ਤਖਤ ਸਾਹਿਬ ਦੇ ਜਿਹੜਾ ਬੰਦਾ ਬੈਠਾ ਹੈ ਉਹ ਥੋੜਾ ਵੱਡਾ ਹੈ। ਉਹ ਸੱਤ ਮੈਂਬਰੀ ਕਮੇਟੀ ਨੂੰ ਪੁੱਛੋ ਵੀ ਤੁਸੀਂ ਕਿੱਦੇ ਆ ਕੇ ਦਫ਼ਤਰ ਬੈਠੇ ਹੋ, ਕਿੱਦੇ ਆ ਕੇ ਦਫ਼ਤਰ ਗੱਲ ਕੀਤੀ ਹੈ, ਕਿੱਦੇ ਆ ਕੇ ਵਰਕਿੰਗ ਕਮੇਟੀ ਨੂੰ ਗੱਲ ਕੀਤੀ ਹੈ। ਉਹ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ। ਉੱਥੇ ਤਾਂ ਫਸੀਲ ਤੋਂ ਵੀ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਚੁੱਲ੍ਹੇ ਸਮੇਟੋ। ਕਿਹੜੇ ਚੁੱਲ੍ਹੇ ਸਮੇਟ ਕੇ ਉੱਥੇ ਦਫ਼ਤਰ ਬੈਠੇ, ਉਹਨਾਂ ਚੋਂ ਪੁੱਛੋ ਇਹਨਾਂ ਨੂੰ। ਜਾਂ ਤਾਂ ਅਕਾਲ ਤਖਤ ਸਾਹਿਬ ਫਿਰ ਪੂਰਨ ਰੂਪ 'ਚ ਨਾ ਸ਼ਰਧਾ ਨਾਲ ਮੰਨੋ, ਫਿਰ ਛੱਡੋ ਆਪਣੇ ਨਿੱਜੀ ਹਿੱਤ। ਜੇ ਫਿਰ ਨਿੱਜੀ ਹਿੱਤ ਰੱਖੋ, ਫਿਰ ਉਧਰੋਂ ਛੱਡੋ। ਪਰ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਬੰਦੇ ਉੱਥੋਂ ਜੇ ਅਕਾਲੀ ਦਲ ਡੀ ਰਜਿਸਟਰਡ ਹੋ ਗਿਆ, ਫਿਰ ਕੀ ਹੱਲ ਹੈ ਤੁਹਾਡੇ ਕੋਲੇ? ਫਿਰ ਕਹਿਣਗੇ ਫਿਰ ਕੀ ਹੋ ਗਿਆ ਜੀ। ਉਹ ਯਾਰ ਉਹ ਤਾਂ ਉਹ ਕਰਦੇ ਨੇ, ਫਿਰ ਪਾਰਟੀ ਉਹ ਨਹੀਂ ਰਹੀ ਤੁਹਾਡੇ ਕੋਲੇ, ਫਿਰ ਤਾਂ 10 ਪਾਰਟੀਆਂ ਬਣਾ ਕੇ ਜੋ ਮਰਜ਼ੀ ਕਰੀ ਚੱਲੋ।
ਇਲਜ਼ਾਮ ਇਹ ਵੀ ਲਾ ਰਹੇ ਨੇ ਕਿ ਵੋਟ 18 ਲੱਖ ਪੈਂਦੀ ਆ, ਭਰਤੀ 35 ਲੱਖ ਕਰਤੀ, ਕਿ ਭਰਤੀ ਤਾਂ ਜਾਲੀ ਉਹ ਕਰਤੀ।
ਹੁਣ ਕਹਿੰਦੇ ਬੋਗਸ ਭਰਤੀ ਹੈ, ਕਿਹੜਾ ਮੀਟਰ ਲਾਇਆ ਤੁਸੀਂ ਬੋਗਸ ਭਰਤੀ ਹੈ? 2 ਦਸੰਬਰ ਨੂੰ ਜਿੰਨੇ ਫੈਸਲੇ ਹੋਏ ਉਹ ਸਾਰੇ ਮੰਨੇ ਗਏ, ਇਕੱਲਾ ਭਰਤੀ ਵਾਲੇ ਫੈਸਲੇ ਤੇ ਗੱਲ ਅੜੀ ਹੈ ਨਾ, ਬਾਕੀ ਤਾਂ ਕਿਸੇ ਚੀਜ਼ 'ਚ ਪਰ ਚਰਚਾ ਇਕੱਲੀ ਭਰਤੀ ਦੀ ਹੈ, ਬਾਕੀ ਫੈਸਲੇ ਦੀ ਚਰਚਾ ਕੋਈ ਨਹੀਂ।
ਜਦੋਂ ਜਥੇਦਾਰ ਸੇਵਾ ਮੁਕਤ ਕੀਤੇ ਗਏ ਨੇ, ਉਦੋਂ ਵੀ ਜਿਹੜੀ ਕਮੇਟੀ ਸੀ ਉਹਨਾਂ ਨੇ ਇਤਰਾਜ਼ ਜਤਾਇਆ ਕਿ ਸੇਵਾ ਮੁਕਤ ਕਿਉਂ ਕੀਤੇ ਗਏ, ਕਿ ਬਹੁਤ ਗਲਤ ਕੀਤਾ ਜੀ, ਇਹਦੇ ਨਾਲ ਪਾਰਟੀ ਹੋਰ ਨਿਘਾਰ ਵੱਲ ਜਾਊਗੀ।
ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਥੋੜਾ ਇਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ। ਉਹਨਾਂ ਨੇ ਬਦਲੇ ਨੇ, ਕੀ ਪਹਿਲੀ ਵਾਰੀ ਬਦਲੇ ਨੇ? ਜੇ ਤਾਂ ਸਾਡੇ ਐਂਟੀ ਹੈ ਕੋਈ ਅਕਾਲੀ ਦਲ ਦੇ, ਸੁਖਬੀਰ ਸਿੰਘ ਬਾਦਲ ਦੇ ਪਾਰਟੀ ਦੇ, ਫੇਰ ਤਾਂ ਉਹ ਫੈਸਲਾ ਬਹੁਤ ਸਹੀ ਹੈ। ਜੇ ਸਾਡੇ ਕੋਈ ਹੱਕ 'ਚ ਚੀਜ਼ ਹੋਊਗੀ ਜਿਹਦੇ ਨਾਲ ਸਾਨੂੰ ਕੋਈ ਮਾੜਾ ਸਾਹ ਆਉਂਦਾ ਹੋਵੇ, ਫਿਰ ਕਹਿਣਗੇ ਨਾ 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 ਨਾ, ਇਹ ਤਾਂ ਬਹੁਤ ਮੰਦਭਾਗਾ ਫੈਸਲਾ, ਕੌਮ ਖਤਮ ਕਰਤੀ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਯਾਰ, 200 ਬੰਦਾ ਇਕੱਠਾ ਹੋ ਕੇ, 500 ਬੰਦਾ ਇਕੱਠਾ ਹੋ ਕੇ ਉਹ ਕੌਮ ਬਣ ਜਾਂਦਾ। ਕੌਮ ਇਹ ਥੋੜਾ ਵੀ 5000 ਬੰਦੇ ਦਾ ਇਕੱਠ ਕਰ ਲੈ ਤੇ ਕੌਮ ਬਣ ਗਈ, ਤੇ ਦੂਜਾ 50,000 ਦਾ ਕਰ ਲੂ, ਫਿਰ ਤੁਸੀਂ ਕਹੋਗੇ ਨਾ ਤਾਂ ਇਹ ਤਾਂ ਭਗੌੜੇ ਨੇ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਤੋਂ ਭਰਤੀ ਸ਼ੁਰੂ ਹੋਣੀ ਆ 18 ਮਾਰਚ ਨੂੰ, ਜਿਸ ਦੇ ਸਬੰਧ ਵਿੱਚ ਇਕਬਾਲ ਸਿੰਘ ਝੁੰਦਾ ਨੇ ਵੀ ਕਿਤੇ ਨਾ ਕਿਤੇ ਗੱਲਬਾਤ ਕੀਤੀ ਆ ਤੇ ਬਾਕੀ ਮਨਪ੍ਰੀਤ ਸਿੰਘ ਇਆਲੀ ਹੋ ਗਏ, ਉਹਨਾਂ ਨੇ ਗੱਲਬਾਤ ਕੀਤੀ ਆ। ਸੋ ਲਗਾਤਾਰ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਸੱਦਾ ਦੇ ਰਹੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੋ, 18 ਮਾਰਚ ਨੂੰ ਸਵੇਰੇ 11 ਵਜੇ ਅਰਦਾਸ ਹੋਵੇਗੀ ਅਤੇ ਅਰਦਾਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਜਾਵੇਗੀ। ਸੋ ਇਸ ਸਬੰਧ 'ਚ ਗੱਲਬਾਤ ਕਰਨ ਲਈ ਬਿੰਦਰਜੀਤ ਸਿੰਘ ਗੋਲਡੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਗੋਲਡੀ ਜੀ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਧੰਨਵਾਦ ਮਾਝਾ ਸਾਹਿਬ।
ਗੋਲਡੀ ਜੀ, ਕਿਵੇਂ ਦੇਖਦੇ ਹੋ, 18 ਮਾਰਚ ਨੂੰ ਦੁਬਾਰਾ ਤੋਂ ਫੇਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਐਲਾਨ ਹੋਇਆ, ਕੀ ਗੱਲ ਹੋ ਗਈ ਜਿਹੜੀ ਪਹਿਲਾਂ ਵੀ ਭਰਤੀ ਹੋਈ ਸੀ, ਹੁਣ ਦੁਬਾਰਾ ਫੇਰ ਪੰਜ ਮੈਂਬਰੀ ਕਮੇਟੀ ਨੇ ਜਿਹੜਾ ਐਲਾਨ ਕੀਤਾ ਜੀ?
ਪਹਿਲਾਂ ਤਾਂ ਇਹ ਮੈਂ ਜਾਣਨਾ ਚਾਹੁੰਦਾ ਮਾਨਯੋਗ ਸਾਰਿਆਂ ਤੋਂ ਜਿਹੜੇ ਭਰਤੀ ਕਰ ਰਹੇ ਨੇ ਕਿ ਅਕਾਲੀ ਦਲ ਦੀ ਭਰਤੀ ਕਮੇਟੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਹੈ? ਤੁਹਾਨੂੰ ਕੀ ਪਤਾ ਲੱਗਿਆ ਵੀ ਕਿਹਦੀ ਕਮੇਟੀ ਹੈ? ਮੈਂ ਤੁਹਾਡੇ ਤੋਂ ਮਾਝਾ ਸਾਹਿਬ ਇਹ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਭਰਤੀ ਕਮੇਟੀ ਹੈ ਇਹ ਅਕਾਲੀ ਦਲ ਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ? ਜੇ ਤਾਂ ਅਕਾਲੀ ਦਲ ਦੀ ਕਹਿੰਦੇ ਹੋ ਫਿਰ ਤਾਂ ਅਕਾਲੀ ਦਲ ਨੇ ਤਾਂ ਕੋਈ ਭਰਤੀ ਕਮੇਟੀ ਬਣਾਈ ਨਹੀਂ। ਠੀਕ ਹੈ ਜੀ। ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਹਿੰਦੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਹੈ, ਫਿਰ ਤੁਸੀਂ ਜਿਹੜੀ ਮੈਂਬਰਸ਼ਿਪ ਕੱਟ ਰਹੇ ਹੋ ਫਿਰ ਉਹ 'ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਕਿਉਂ ਨਹੀਂ ਹੈ?
ਠੀਕ ਹੈ। ਵੈਸੇ ਗੋਲਡੀ ਜੀ,
ਹਾਂਜੀ, ਤੁਹਾਡੇ ਜ਼ਰੀਏ ਦਿਖਾ ਦਣਾ, ਆਹ ਲਿਖਿਆ ਹੋਇਆ ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ। ਠੀਕ ਹੈ ਜੀ, ਕੋਈ ਸੀਰੀਅਲ ਨੰਬਰ ਨਹੀਂ, ਕੋਈ ਸਿਰਫ ਮੈਂਬਰਸ਼ਿਪ ਅਕਾਲੀ ਦਲ, ਇਹੀ ਹੈ, ਇਹੀ ਹੈ।
ਬਿਲਕੁਲ। ਇੱਕ ਦਫ਼ਤਰ ਦਾ ਵੇਰਵਾ ਦਿੱਤਾ ਗਿਆ ਕਿ ਚੰਡੀਗੜ੍ਹ ਦਫ਼ਤਰ ਖੁੱਲਿਆ, ਓਪਨ ਕਰਿਆ, ਉਹਦੇ ਨੰਬਰ ਨੇ, ਉਹ ਵੀ ਗੱਲਬਾਤ ਆ।
ਆਹ ਲਿਖਿਆ ਹੋਇਆ ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ, ਚੰਡੀਗੜ੍ਹ। ਕੋਈ ਐਡਰੈਸ ਹੈ ਇਹਦੇ ਤੇ? ਕੋਈ ਐਡਰੈਸ ਦਿਖਾਓ। ਅੰਮ੍ਰਿਤਸਰ ਤਾਂ 50 ਕਿਲੋਮੀਟਰ 'ਚ ਹੈ, ਚੰਡੀਗੜ੍ਹ ਵੀ 50 ਕਿਲੋਮੀਟਰ 'ਚ ਹੈ, ਕਿਹੜਾ ਦਫ਼ਤਰ ਹੈ? ਇਹਦੇ ਤੇ ਕੋਈ ਸੀਰੀਅਲ ਨੰਬਰ, ਕੋਈ ਡੇਟ, ਕੋਈ ਇਹ ਤੇ ਤੱਕੜੀ, ਕੋਈ ਤੇ ਖੰਡਾ, ਕੁਛ ਪਾਇਆ? ਕਾਹਦੀ ਹੈ ਫਿਰ ਅਕਾਲੀ ਦਲ? ਚਲੋ ਸ਼੍ਰੋਮਣੀ ਅਕਾਲੀ ਦਲ ਲਿਖਤਾ ਤੁਸੀਂ ਇਹ ਵੀ, ਪਰ ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ, ਅਕਾਲੀ ਦਲ ਨੇ ਤਾਂ ਕਮੇਟੀ ਨਹੀਂ ਬਣਾਈ।
ਠੀਕ ਹੈ। ਨਹੀਂ ਪਰ ਗੋਲਡੀ ਜੇ ਗੱਲਬਾਤ ਕਰੀਏ, ਇਕਬਾਲ ਸਿੰਘ ਝੁੰਦਾ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ, ਮਨਪ੍ਰੀਤ ਸਿੰਘ ਇਆਲੀ, ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਨੇ ਜੀ ਇਹ। ਤੇ ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ, ਉਹ ਚ ਹਰਜਿੰਦਰ ਸਿੰਘ ਧਾਮੀ ਵੀ ਸਨ, ਚਲੋ ਉਹ ਆਊਟ ਹੋ ਗਏ ਉਹਦੇ ਵਿੱਚੋਂ, ਹੁਣ 5 ਮੈਂਬਰੀ ਕਮੇਟੀ ਰਹਿ ਗਈ ਹੈਗੀ। ਤਾਂ ਇਹ 5 ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਸੀ।
ਫੇਰ ਫਰਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਵਾਸਤੇ ਕਿ ਭਰਤੀ ਜਿਹੜੀ ਹੈ ਸ਼ੁਰੂ ਕਰੋ, ਭਰਤੀ ਤਾਂ ਅਕਾਲੀ ਦਲ ਨੇ ਹੀ ਕਰਨੀ ਹੈ, ਪਰ ਇਹ ਕਹਿੰਦੇ ਭਰਤੀ ਅਸੀਂ ਕਰਨੀ ਹੈ। ਫਰਕ ਹੈ। ਭਰਤੀ ਦਾ ਜਿਹੜਾ ਹੱਕ ਹੈ, ਜਿਹੜਾ ਸੰਵਿਧਾਨਿਕ ਤੌਰ ਤੇ, ਦੇਖੋ ਦੋ ਚੀਜ਼ਾਂ ਨੇ, ਜਿਹੜੀ ਵੀ ਪਾਰਟੀ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਰਜਿਸਟਰਡ ਹੈ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਰਜਿਸਟ੍ਰੇਸ਼ਨ ਵਾਲੀ ਭਰਤੀ ਸੰਵਿਧਾਨਿਕ ਤੌਰ ਤੇ ਉਹਨੂੰ ਸਾਰੇ ਕੰਮ ਕਰਨੇ ਪੈਂਦੇ ਨੇ। ਇਹ ਭਰਤੀ ਵੀ ਜਮ੍ਹਾਂ ਹੋਊਗੀ, ਇਹਦੇ ਡੈਲੀਗੇਟਾਂ ਦੇ ਨਾਮ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਾਣਗੇ, ਇਹਦੇ ਜਿਹੜੇ ਪ੍ਰਧਾਨ ਬਣੂ ਉਹਦਾ ਵੀ ਨਾਮ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਾਊਗਾ। ਸਾਰਾ ਇੱਕ ਪ੍ਰਕਿਰਿਆ ਜਿਹੜੀ ਉਹ ਦੇਸ਼ ਦਾ ਕਾਨੂੰਨ ਹੈ। ਜੇ ਹੁਣ ਅੱਜ ਕਹੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਬਹੁਤ ਸਾਰੇ ਕਹਿੰਦੇ ਨੇ ਨਾ, ਭਾਈ ਅੰਮ੍ਰਿਤਪਾਲ ਸਿੰਘ ਵੀ ਕਹਿੰਦੇ ਸੀ, ਆਪਣੇ ਸਿਮਰਨਜੀਤ ਸਿੰਘ ਮਾਨ ਸਾਹਿਬ ਵੀ ਕਹਿੰਦੇ ਸੀ। ਪਰ ਐਂ ਦੱਸੋ ਵੀ ਉਹ ਜਿਹੜੇ ਬੰਦੇ ਨੇ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਉਹ ਸੰਵਿਧਾਨ ਨੂੰ ਨਾ ਮੰਨਣ ਵਾਲੇ ਬੰਦੇ ਸੰਵਿਧਾਨ ਦੀ ਸਹੁੰ ਕਿਉਂ ਚੱਕਦੇ ਨੇ? ਗੱਲ ਸਮਝੋ ਤੁਸੀਂ, ਇਸ ਚੀਜ਼ ਤੇ ਥੋੜ੍ਹੀ ਚਰਚਾ ਕਰਨ ਦੀ ਲੋੜ ਹੈ। ਮੇਰਾ ਇਹ ਮੰਨਣਾ ਹੈ ਕਿ ਜਿਹੜੀ ਇਹ ਭਰਤੀ ਪ੍ਰਕਿਰਿਆ, ਇਹਦੇ ਤੇ ਪੰਜ ਮੈਂਬਰੀ ਕਮੇਟੀ ਵੀ ਬਣ ਗਈ, ਅਕਾਲ ਤਖਤ ਸਾਹਿਬ ਦਾ ਹੁਕਮ ਵੀ ਮੰਨ ਲਿਆ ਸ਼੍ਰੋਮਣੀ ਅਕਾਲੀ ਦਲ ਦੀ। ਮੈਂ ਤਾਂ ਇਹ ਪੁੱਛ ਰਿਹਾ ਕਿ ਪੰਜ ਮੈਂਬਰੀ ਕਮੇਟੀ, ਆਫ ਕੋਰਸ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਬਣਾਈ, ਜਿਹਤੋਂ ਹਰਜਿੰਦਰ ਸਿੰਘ ਧਾਮੀ ਸਾਹਿਬ ਬਾਹਰ ਨਿਕਲੇ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਬਾਹਰ ਆ ਗਏ। ਪਰ ਜਿਹੜੇ ਬੰਦੇ ਅੱਜ ਪੰਜ 'ਚ ਨੇ, ਮੈਂ ਉਹ ਸਤਿਕਾਰਯੋਗ ਨੇ। ਮੈਂ ਝੁੰਦਾ ਸਾਹਿਬ ਸਾਡੇ ਨਾਲ ਹੀ ਰਹੇ ਨੇ, ਅਸੀਂ ਉਹਨਾਂ ਦੇ ਨਾਲ ਰਹੇ ਹਾਂ। ਅੱਜ ਮੈਂ ਉਹਨਾਂ ਨੂੰ ਐਵੇਂ ਭੰਡੀ ਜਾਵਾਂ, ਕੋਈ ਤੁਕ ਨਹੀਂ ਬਣਦੀ। ਬਟ ਜੋ ਫੈਸਲਾ ਉਹਨਾਂ ਨੇ ਲਿਆ, ਜੋ ਅੱਜ ਇੱਕ ਫੈਸਲਾ ਲੈਣਾ ਚਾਹੀਦਾ ਸੀ, ਸਗੋਂ ਇੱਥੇ ਇਹ ਚਾਹੀਦਾ ਸੀ ਕਿ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ, ਸਾਰੇ ਜਾਣੇ ਜਾ ਕੇ ਮਿਲ ਕੇ ਕਰਦੇ ਕਿ ਜੀ ਇਹ ਸੰਵਿਧਾਨਿਕ ਮਜਬੂਰੀਆਂ ਨੇ, ਰਾਜਨੀਤਿਕ ਮਜਬੂਰੀਆਂ ਨੇ, ਕਿਰਪਾ ਕਰਕੇ ਤੇ ਵਿਚਾਰ ਚਰਚਾ ਕੀਤੀ ਜਾਵੇ, ਜਿਹੜੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਜਾਂ ਧਾਮੀ ਸਾਹਿਬ ਹੋਰਾਂ ਨੇ ਕੀਤੀ ਸੀ। ਉੱਥੇ ਜਾਂਦੇ ਰਹੇ ਨੇ, ਜਥੇਦਾਰ ਸਾਹਿਬਾਨ ਨੂੰ ਮਿਲਦੇ ਰਹੇ ਨੇ, ਉਹਨਾਂ ਨੂੰ ਕਿਹਾ ਕਿ ਜੇ ਇਹ ਅਸੀਂ ਇਸ ਗੱਲ ਤੇ ਇੰਪਲੀਮੈਂਟ ਕਰਦੇ ਹਾਂ, ਸਾਨੂੰ ਇਹ ਨਹੀਂ ਅਕਾਲ ਤਖਤ, ਹੁਣ ਇੱਥੇ ਕੀ ਵਰਤਾਂਤ ਕੀ ਬਣਾਇਆ ਜਾਂਦਾ ਹੈ ਕਿ ਜੀ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਗਏ, ਇਹ ਅਕਾਲ ਤਖਤ ਸਾਹਿਬ ਦੀ ਮੰਨਦੇ ਨਹੀਂ। ਕਿਉਂ ਨਹੀਂ ਮੰਨਦੇ ਯਾਰ? ਸਭ ਕੁਝ ਮੰਨਦੇ ਆ ਅਸੀਂ। ਉਹ ਸਥਾਨ ਨੂੰ ਨਤਮਸਤਕ ਹਾਂ, ਉਹ ਜਗ੍ਹਾ ਨੂੰ ਜਿੱਥੇ ਜਿੱਥੇ ਉਹ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉਹਨੂੰ ਨਤਮਸਤਕ ਹਾਂ। ਉੱਥੇ ਬੰਦਾ ਅੱਜ ਕੋਈ ਬੈਠਾ ਹੈ, ਕੱਲ੍ਹ ਕੋਈ ਹੋਰ ਬੈਠਾ ਹੈ, ਬੰਦੇ ਬਦਲਦੇ ਰਹਿੰਦੇ ਨੇ, ਸਥਾਨ ਤਾਂ ਉਹੀ ਰਹਿੰਦਾ ਨਾ। ਸਥਾਨ ਦੀ ਮਹਿਮਾ। ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਹੀ ਸੀ ਕਿ ਸਥਾਨ ਵੱਡਾ ਹੁੰਦਾ, ਵਿਅਕਤੀ ਵਿਸ਼ੇਸ਼ ਨਹੀਂ ਵੱਡਾ ਹੁੰਦਾ। 2 ਦਸੰਬਰ ਦੀ ਇਹ ਉਹਨਾਂ ਦੀ ਉੱਥੇ ਸੁਣੋ, ਜਿਹੜਾ ਉਹਨਾਂ ਨੇ ਉੱਥੋਂ ਫਸੀਲ ਤੋਂ ਬੋਲੇ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੈ, ਸਥਾਨ ਵੱਡਾ। ਜੇ ਉਹ ਇਹ ਗੱਲ ਕਹਿੰਦੇ ਨੇ, ਫਿਰ ਅਕਾਲ ਤਖਤ ਸਾਹਿਬ ਵੱਡਾ, ਅਕਾਲ ਤਖਤ ਸਾਹਿਬ ਦੇ ਜਿਹੜਾ ਬੰਦਾ ਬੈਠਾ ਹੈ ਉਹ ਥੋੜ੍ਹਾ ਵੱਡਾ ਹੈ।
ਬਿਲਕੁਲ। ਵੈਸੇ ਭਰਤੀ ਤੇ ਇਲਜ਼ਾਮ ਇਹ ਲੱਗ ਰਹੇ ਨੇ, ਵੱਡੇ ਇਲਜ਼ਾਮ, ਕਿ ਨਿਗਰਾਨੀ ਦੀ ਗੱਲ ਕਰੀ ਸੀ, ਨਿਗਰਾਨੀ ਕਿੱਥੋਂ ਕਰੀ ਹੈ ਕਿ ਸੱਤ ਮੈਂਬਰੀ ਕਮੇਟੀ ਨੂੰ ਤਾਂ ਪੁੱਛਿਆ ਹੀ ਨਹੀਂ ਗਿਆ, ਕੋਈ ਗੱਲਬਾਤ ਵੀ ਨਹੀਂ ਕੀਤੀ ਗਈ, ਵੀ ਸਾਰੀਆਂ ਮਨਮਰਜ਼ੀਆਂ ਹੋਈਆਂ ਨੇ।
ਦੇਖੋ, ਇੱਕ ਸੰਵਿਧਾਨਿਕ ਤੌਰ ਤੇ ਵਰਕਿੰਗ ਕਮੇਟੀ ਹੈ ਪਾਰਟੀ ਦੀ, ਜਿਹੜੀ ਬਾਕੀ ਤਾਂ ਪਾਰਟੀ ਭੰਗ ਹੈ, ਵਰਕਿੰਗ ਕਮੇਟੀ ਜਿਹੜੀ ਹੈ ਉਹ ਫੈਸਲਾ ਲੈਂਦੀ ਹੈ ਪਾਰਟੀ ਦਾ। ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਤੀ। ਉਹ ਸੱਤ ਮੈਂਬਰੀ ਕਮੇਟੀ ਨੂੰ ਪੁੱਛੋ ਵੀ ਤੁਸੀਂ ਕਿੱਦੇ ਆ ਕੇ ਦਫ਼ਤਰ ਬੈਠੇ ਹੋ, ਕਿੱਦੇ ਆ ਕੇ ਦਫ਼ਤਰ ਗੱਲ ਕੀਤੀ ਹੈ, ਕਿੱਦੇ ਆ ਕੇ ਵਰਕਿੰਗ ਕਮੇਟੀ ਨੂੰ ਗੱਲ ਕੀਤੀ ਹੈ। ਉਹ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ। ਤੁਸੀਂ ਕਿੱਦੇ ਗੱਲ ਕੀਤੀ ਹੈ? ਤੁਸੀਂ ਕਰੋ, ਤੁਸੀਂ ਪਾਰਟੀ 'ਚ ਗੱਲ ਕਰੋ। ਫਿਰ ਉੱਥੇ ਤਾਂ ਫਸੀਲ ਤੋਂ ਵੀ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਚੁੱਲ੍ਹੇ ਸਮੇਟੋ। ਕਿਹੜੇ ਚੁੱਲ੍ਹੇ ਸਮੇਟ ਕੇ ਉੱਥੇ ਦਫ਼ਤਰ ਬੈਠਾ, ਉਹਨਾਂ 'ਚੋਂ ਪੁੱਛੋ ਇਹਨਾਂ ਨੂੰ। ਗੱਲ ਇਹ ਹੈ ਕਿ ਉੱਥੋਂ ਜਦੋਂ ਤੁਸੀਂ ਗੱਲ ਕਰਦੇ ਹੋ, ਉੱਥੇ ਬੈਠੇ ਹੋ, ਤੁਸੀਂ ਸੱਚਾਈ ਦੀ ਗੱਲ ਕਰੋ ਯਾਰ। ਕੱਲੀ ਜਾਂ ਤਾਂ ਅਕਾਲ ਤਖਤ ਸਾਹਿਬ ਫਿਰ ਪੂਰਨ ਰੂਪ 'ਚ ਨਾ ਸ਼ਰਧਾ ਨਾਲ ਮੰਨੋ, ਫਿਰ ਛੱਡੋ ਆਪਣੇ ਨਿੱਜੀ ਹਿੱਤ। ਜੇ ਜਾਂ ਫਿਰ ਨਿੱਜੀ ਹਿੱਤ ਰੱਖੋ, ਫਿਰ ਉਧਰੋਂ ਛੱਡੋ।
ਤੁਸੀਂ ਦੋ ਪਾਸੇ ਚੱਲ ਕੇ ਜੇ ਤਾਂ ਅਸੀਂ ਗੱਲ ਪੁੱਛਦੇ ਹਾਂ ਵੀ ਭਾਈ ਤੁਸੀਂ ਆਪਣੀ ਆਹ ਪ੍ਰੋਬਲਮ ਆ ਰਹੀ ਹੈ, ਆਪਾਂ ਨੂੰ ਲੋਕਾਂ ਨੂੰ ਜਾਂ ਸੰਗਤ ਨੂੰ ਇਕੱਲਾ ਇਹ ਨਾ ਦੇਖੋ, ਸੰਗਤ ਨੂੰ ਤਾਂ ਤੁਸੀਂ ਉਹ ਪਤਾ ਲੱਗੂਗਾ ਜੋ ਅਸੀਂ ਸੁਣਾਵਾਂਗੇ, ਜੋ ਤੁਸੀਂ ਬੋਲਣਾ ਚਾਹੁੰਦੇ ਹੋ। ਜੇ ਤੁਸੀਂ ਆਪ ਹੀ ਆਪਣੀ ਭੰਡੀ ਪ੍ਰਚਾਰ ਕਰੀ ਜਾਂਦੇ ਹੋ, ਫਿਰ ਸੰਗਤ ਨੇ ਤਾਂ ਡੈਫੀਨੇਟ ਹੈ, ਉਹਨਾਂ ਨੇ ਤਾਂ ਉਹੀ ਗੱਲ ਸੁਣਨੀ ਹੈ। ਸੋ ਮੇਰਾ ਇੱਕ ਮੰਨਣਾ ਹੈ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਚਾਹੀਦਾ ਸੀ ਕਿ ਇਕੱਠੇ ਹੋ ਕੇ ਬੈਠਦੇ, ਉਹਦੀ ਚਰਚਾ ਕਰਦੇ। ਜੇ ਸਾਨੂੰ ਅੱਜ ਪਾਰਟੀ ਉਹ ਡੀ ਰਜਿਸਟਰਡ ਹੋ ਗਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ, ਕੀ ਕਰੋਗੇ ਤੁਸੀਂ ਦੱਸੋ? ਇੱਕ ਉਹ ਤਾਂ ਚਾਹੁੰਦੇ ਨੇ, ਅੱਜ ਆਪਾਂ ਕਹਿੰਦੇ ਬੀਜੇਪੀ ਆਰਐਸਐਸ ਕਰਦੇ, ਉਹ ਤਾਂ ਕਰਦੀ ਆ ਯਾਰ, ਉਹ ਤਾਂ ਪਤਾ ਆਪਾਂ ਨੂੰ, ਉਹਨਾਂ ਤਾਂ ਕਰਨਾ ਹੈ ਕਿਉਂਕਿ ਉਹਨਾਂ ਦਾ ਕੰਮ ਹੈ, ਉਹਨਾਂ ਸਾਨੂੰ ਕਮਜ਼ੋਰ ਕਰਨਾ ਹੈ। ਪਰ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਬੰਦੇ ਉੱਥੋਂ ਜੇ ਅਕਾਲੀ ਦਲ ਡੀ ਰਜਿਸਟਰਡ ਹੋ ਗਿਆ, ਫਿਰ ਕੀ ਹੱਲ ਹੈ ਤੁਹਾਡੇ ਕੋਲੇ? ਫਿਰ ਕਹਿਣਗੇ ਫਿਰ ਕੀ ਹੋ ਗਿਆ ਜੀ? ਉਹ ਯਾਰ ਉਹ ਤਾਂ ਉਹ ਕਰਦੇ ਨੇ, ਫਿਰ ਪਾਰਟੀ ਉਹ ਨਹੀਂ ਰਹੀ ਤੁਹਾਡੇ ਕੋਲੇ, ਫਿਰ ਤਾਂ 10 ਪਾਰਟੀਆਂ ਬਣਾ ਕੇ ਜੋ ਮਰਜ਼ੀ ਕਰੀ ਚੱਲੋ।
ਬਿਲਕੁਲ, ਵੈਸੇ ਤੁਸੀਂ ਮੰਨਦੇ ਹੋ ਹਾਲਾਤ ਪਹਿਲਾਂ ਹੀ ਬਹੁਤ ਨਾਜ਼ੁਕ ਨੇ, ਹੁਣ ਜਿਹੜੇ ਵਰਕਰ ਨੇ ਪਿੰਡਾਂ 'ਚ ਬੈਠੇ ਨੇ, ਵੋਟਰ ਨੇ, ਉਹ ਕਨਫਿਊਜ਼ ਨੇ ਕਿ ਚੱਲ ਕੀ ਰਿਹਾ, ਸਮਝ ਤੋਂ ਬਾਹਰ ਚੱਲ ਰਿਹਾ ਵੀ ਹੁਣ ਫੇਰ ਭਰਤੀ ਹੋਣੀ ਆ, ਉੱਥੇ ਜਾਈਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀਏ ਜਾਂ ਨਾ ਪਹੁੰਚੀਏ। ਤੁਹਾਡਾ ਕੀ ਮੰਨਣਾ ਇਹ 'ਚ, ਤੁਹਾਡੀ ਕੀ ਰਾਏ ਹੈ?
ਮੈਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਜਿਹੜੇ ਭਰਤੀ ਵਾਲੇ ਨੇ ਵੀ ਭਾਈ ਜਿਹੜੀ ਭਰਤੀ ਅਸੀਂ ਕਰਤੀ, ਮੰਨ ਲਓ ਮੈਂ ਮਾਝਾ ਸਾਹਿਬ ਤੁਹਾਨੂੰ ਭਰਤੀ ਕਰਤਾ, ਕੀ ਇਹ ਪੰਜ ਮੈਂਬਰੀ ਕਮੇਟੀ ਤੁਹਾਡੀ ਭਰਤੀ ਨਹੀਂ ਕਰੂਗੀ? ਕਿਉਂਕਿ ਤੁਸੀਂ ਤਾਂ ਆਲਰੇਡੀ ਸਾਡੇ ਮੈਂਬਰ ਬਣ ਗਏ, ਤੁਸੀਂ ਤਾਂ ਫਿਰ ਜਿਵੇਂ ਜੇ ਅਸੀਂ ਕਹਿੰਦੇ ਹੋ ਅਸੀਂ ਬੇਮੁਖ ਹਾਂ, ਫਿਰ ਤੁਸੀਂ ਵੀ ਬੇਮੁਖ ਹੋ, ਫਿਰ ਇਹਦਾ ਮਤਲਬ ਤਾਂ ਇਹਨਾਂ ਦੀ ਭਰਤੀ ਨਹੀਂ ਕਰੋਗੇ, ਫਿਰ ਦੂਜੀ ਭਰਤੀ ਕਿਹਦੀ ਕਰੋਗੇ ਉਹ ਵੀ ਜ਼ਰੂਰ ਦੱਸਿਓ, ਕਿਹਤੋਂ ਕਰਾਉਂਗੇ?
ਬਿਲਕੁਲ, ਵੈਸੇ ਆਗੂ ਇਲਜ਼ਾਮ ਇਹ ਵੀ ਲਾ ਰਹੇ ਨੇ ਕਿ ਵੋਟ 18 ਲੱਖ ਪੈਂਦੀ ਆ, ਭਰਤੀ 35 ਲੱਖ ਕਰਤੀ, ਕਿ ਭਰਤੀ ਤਾਂ ਜਾਲੀ ਓ ਕਰਤੀ, ਹੁਣ ਭਰਤੀ ਹੋਊਗੀ ਵਧੀਆ ਤਰੀਕੇ ਨਾਲ, ਉੱਥੇ ਆਧਾਰ ਕਾਰਡ ਲਏ ਜਾਣਗੇ, ਸਾਰਾ ਸਿਸਟਮ ਪ੍ਰੂਫ ਲਏ ਜਾਣਗੇ, ਵੀ ਪਹਿਲਾਂ ਤਾਂ ਉਹੀ ਕਾਪੀਆਂ ਵੰਡਤੀਆਂ, ਕਾਪੀਆਂ ਵੰਡ ਕੇ ਅੱਗੇ ਦੀ ਅੱਗੇ ਨਾਮ ਭਰ ਕੇ ਉੱਥੇ ਜਮ੍ਹਾਂ ਕਰਵਾਤੀਆਂ।
ਜਿਹੜੇ ਆਗੂ ਕਹਿੰਦੇ ਨੇ, ਸਾਡੇ ਵਾਲੇ ਆਗੂ, ਸਾਡੇ ਜ਼ਿਲ੍ਹੇ ਵਾਲੇ ਆਗੂ, ਉਹਨਾਂ ਨੂੰ ਇਹ ਪੁੱਛੋ ਵੀ ਫਿਰ 15 16 ਚ ਤੁਸੀਂ ਭਰਤੀ ਕੀਤੀ, ਫਿਰ ਉਦੋਂ ਬਾਅਦ 17 ਤੋਂ ਬਾਅਦ 22 ਦੇ ਵਿੱਚ ਸ਼ਾਇਦ ਫਿਰ ਭਰਤੀ ਕੀਤੀ, ਜਦੋਂ ਵੀ ਕੀਤੀ, ਉਹਨਾਂ ਨੂੰ ਪੁੱਛੋ ਫਿਰ ਤੁਸੀਂ ਬੋਗਸ ਕਰਦੇ ਰਹੇ ਹੋ? ਅਸੀਂ ਤਾਂ ਵੋਟ ਤਾਂ ਹੁਣ ਪਈ ਹੈ, ਵੋਟ ਤੇ ਭਰਤੀ ਦਾ ਕੋਈ ਸੰਬੰਧ ਨਹੀਂ ਹੈ, ਵੋਟ ਤੇ ਭਰਤੀ ਦਾ ਕੋਈ ਸੰਬੰਧ ਨਹੀਂ ਹੈ। ਭਰਤੀ ਅੱਜ ਤੁਹਾਡੀ 40 ਲੱਖ ਹੋ ਗਈ, ਵੋਟ ਤੁਹਾਨੂੰ 20 ਲੱਖ ਪੈ ਸਕਦੀ ਹੈ। ਉਹ ਸਮੇਂ ਦੀ ਉਹ ਸਿਸਟਮ ਹੈ ਕਿ ਉਸ ਟਾਈਮ ਤੇ ਤੁਹਾਡੀ ਪਾਰਟੀ ਦਾ ਕੀ ਏਜੰਡਾ ਚੱਲ ਰਿਹਾ, ਤੁਹਾਡੀ ਪਾਰਟੀ ਦੀ ਕੀ ਹਵਾ ਹੈ। ਹੋ ਸਕਦਾ ਵੋਟ ਭਰਤੀ ਤੁਹਾਡੀ 20 ਲੱਖ ਹੋਵੇ, ਵੋਟ ਤੁਹਾਨੂੰ 60 ਲੱਖ ਪੈ ਜੇ, ਬਣਦਾ ਨਾ, ਆਮ ਆਦਮੀ ਪਾਰਟੀ ਨਾਲ ਹੋਇਆ। ਤੇ ਤੁਸੀਂ ਫਿਰ ਜਦੋਂ 15 'ਚ ਤੁਸੀਂ ਭਰਤੀ ਕੀਤੀ, ਫਿਰ 17 'ਚ ਵੋਟਾਂ ਨਹੀਂ ਪਈਆਂ ਤੁਹਾਨੂੰ, 19 'ਚ ਵੋਟਾਂ ਨਹੀਂ ਪਈਆਂ, 19 'ਚ 1.25 ਲੱਖ ਦੀ ਰਹਿ ਗਏ ਢੀਂਡਸਾ ਸਾਹਿਬ। ਤੇ ਫਿਰ ਉਦੋਂ ਬਾਅਦ ਜਿਹੜੇ ਅਗਲੇ ਆ 22 'ਚ ਸੀ, ਉਦੋਂ ਤੱਕ ਤੁਸੀਂ ਭਰਤੀ ਦਾ ਮਤਲਬ ਤੁਸੀਂ ਬੋਗਸ ਭਰਤੀਆਂ ਕਰਦੇ ਰਹੇ ਹੋ। ਪੁੱਛੋ ਤਾਂ ਸਹੀ ਉਹਨਾਂ ਨੂੰ ਨਾ ਵੀ ਤੁਸੀਂ ਜਦੋਂ ਭਰਤੀ ਕਰਦੇ ਸੀ ਉਦੋਂ ਫਿਰ ਇਹੀ ਭਰਤੀ, ਹੁਣ ਕਹਿੰਦੇ ਬੋਗਸ ਭਰਤੀ ਹੈ, ਕਿਹੜਾ ਮੀਟਰ ਲਾਇਆ ਤੁਸੀਂ ਬੋਗਸ ਭਰਤੀ ਹੈ? ਕਿਸੇ ਨੂੰ ਚੈੱਕ ਕੀਤਾ?
ਗਲਤ ਗੱਲ ਹੈ, ਗਲਤ ਬੋਲਦੇ ਨੇ, ਪਰ ਭਰਤੀ ਤੇ ਵੋਟਾਂ ਦਾ ਕੋਈ ਸੰਬੰਧ ਨਹੀਂ। ਅੱਜ ਬੰਦੇ ਦਾ ਮੰਨ ਲਓ ਸਾਡੇ ਏਜੰਡੇ ਤੇ, ਸਾਡੀ ਪਾਰਟੀ ਤੇ ਕਿਸੇ ਦਾ ਭਰੋਸਾ ਹੈ, ਲੀਡਰ ਨੇ, ਵਰਕਰ ਨੇ, ਕੱਲ੍ਹ ਨੂੰ ਉਹਨੂੰ ਸਾਡੀ ਚੀਜ਼ ਕਿਸੇ ਚੀਜ਼ ਤੋਂ ਉਹਨੂੰ ਨਿੱਜੀ ਗੁੱਸਾ ਆ ਗਿਆ, ਕਿਸੇ ਚੀਜ਼ ਤੇ ਉਹਨੂੰ ਹੋਰ ਪ੍ਰੋਬਲਮ ਆ ਗਈ ਤੇ ਫਿਰ ਉਹ ਪਾਸੇ ਹੋ ਗਿਆ। ਫਿਰ ਇਹ ਕੀ ਮਤਲਬ ਹੈ ਜੋ ਮੈਂਬਰ ਸਾਡਾ ਛੱਡ ਗਿਆ ਉਹ ਸਾਨੂੰ? ਹੋ ਸਕਦਾ 10 ਬੰਦੇ ਜਿਹੜੇ ਦੂਜੀ ਪਾਰਟੀ ਵਾਲੇ ਨੇ ਉਹਨਾਂ ਨੂੰ ਸਾਡਾ ਏਜੰਡਾ ਚੰਗਾ ਲੱਗੇ ਜਾਂ ਸਾਡੀ ਪਾਰਟੀ ਦੀ ਆਈਡੀਓਲੋਜੀ ਚੰਗੀ ਲੱਗੇ ਤੇ ਫਿਰ ਉਹ ਸਾਡੇ ਵੱਲ ਆ ਜਾਊਗਾ। ਸੋ ਦੋਨੇ ਚੀਜ਼ਾਂ ਦੇ ਵਿੱਚ ਜੇ ਤੁਸੀਂ ਦੇਖਿਆ ਜਾਵੇ ਉਹਦੇ ਨਾਲ ਕੋਈ ਕੰਬੀਨੇਸ਼ਨ ਨਹੀਂ ਹੈ। ਇਹ ਸਿਰਫ ਇੱਕ ਨਾ ਭੰਬਲ ਭੂਸਾ ਪਾਉਣ ਵਾਲੀ ਗੱਲ ਲੋਕਾਂ ਦੇ ਵਿੱਚ ਵੀ ਯਾਰ ਐਂ ਕਹਿ ਦੋ ਐਂ ਬਣ ਜੂ, ਐਂ ਕਹਿ ਦੇ ਇਹ ਬਣ ਜੂ। ਅੱਜ ਸੰਗਤ ਹੈ, ਮੈਂ ਫਿਰ ਇਹ ਬੇਨਤੀ ਕਰਦਾ ਕਿ ਮੈਂ ਇਹਨਾਂ ਨੂੰ ਵੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਇਸ ਭੰਬਲ ਭੂਸੇ ਚੋਂ ਜਿਹੜੀ ਹੈ ਸਾਡੀ ਸੰਗਤ ਨੂੰ ਵੀ ਕੱਢੋ ਬਾਹਰ, ਸਾਡੇ ਵਰਕਰਾਂ ਨੂੰ ਵੀ। ਪਰ ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਹੈ ਇਹਦੇ 'ਚ ਸਾਰੇ ਵਰਕਰ ਜਿਹੜੇ ਨੇ ਸਾਡੇ ਅਕਾਲੀ ਦਲ ਦੇ ਇਕੱਠੇ ਨੇ, ਅਸੀਂ ਤਕੜੇ ਹੋ ਕੇ ਖੜ੍ਹੇ ਹਾਂ, ਲੜਾਈ ਲੜਾਂਗੇ ਅਕਾਲੀ ਦਲ ਦੀ, ਅਕਾਲੀ ਦਲ ਦੇ ਜਿਹੜੀ ਵਰਕਰ ਦੀ ਲੜਾਈ ਹੈ, ਅਕਾਲੀ ਦਲ ਦੇ ਲੀਡਰ ਦੀ ਲੜਾਈ ਹੈ ਤੇ ਪੰਜਾਬ ਦੀ ਲੜਾਈ।
ਠੀਕ ਹੈ, ਹੁਣ ਜਾਣੀ ਕਿ ਤੁਹਾਡਾ ਇਹ ਮੰਨਣਾ ਕਿ ਭਰਤੀ ਤਾਂ ਹੋ ਚੁੱਕੀ ਆ, ਜਿਹੜੀ ਗੱਲਬਾਤ ਹੁਣ ਹੋ ਰਹੀ ਆ ਕਿ ਉਹ ਕਨਫਿਊਜ਼ਨ ਪਾਉਣ ਲਈ ਹੋ ਰਹੀ ਆ?
ਡੈਫੀਨੇਟ ਆਪਦੇ ਨਿੱਜੀ ਹਿੱਤਾਂ ਲਈ ਹੋ ਰਹੀ ਆ। ਬੇਸਿਕਲੀ ਹਰ ਬੰਦੇ ਦਾ ਪਤਾ ਨਹੀਂ ਕੀ ਇਹਨਾਂ ਦਾ ਮਨ ਦੇ ਵਿੱਚ ਹੈ ਕਿ ਅੱਜ ਹੁਣ ਸਾਰਿਆਂ ਦੇ ਇੱਕ ਚੀਜ਼ ਹੋਰ ਦੇਖੋ, ਕਈ ਮੈਂਬਰਸ ਇਹੋ ਜਿਹੇ ਨੇ ਜਿਹੜੇ ਆਲਰੇਡੀ ਅਕਾਲੀ ਦਲ ਤੋਂ ਪਰੇ ਸੀ। ਇੱਕ ਸਵਾਲ ਇਹ ਵੀ ਹੈ ਕਿ ਫੈਸਲਾ 2 ਦਸੰਬਰ ਨੂੰ ਹੋਇਆ, 2 ਦਸੰਬਰ ਨੂੰ ਜਿੰਨੇ ਫੈਸਲੇ ਹੋਏ ਉਹ ਸਾਰੇ ਮੰਨੇ ਗਏ, ਇਕੱਲਾ ਭਰਤੀ ਵਾਲੇ ਫੈਸਲੇ ਤੇ ਗੱਲ ਅੜੀ ਹੈ ਨਾ, ਬਾਕੀ ਤਾਂ ਕਿਸੇ ਚੀਜ਼ 'ਚ ਪਰ ਚਰਚਾ ਇਕੱਲੀ ਭਰਤੀ ਦੀ ਹੈ, ਬਾਕੀ ਫੈਸਲੇ ਦੀ ਚਰਚਾ ਕੋਈ ਨਹੀਂ, ਬਾਕੀ ਸੇਵਾ ਦੀ ਕੋਈ ਚਰਚਾ ਨਹੀਂ, ਪਰ ਚਰਚਾ ਜਿਹੜੀ ਹੈ ਇਕੱਲੀ ਵੀ ਭਰਤੀ ਨਹੀਂ ਹੋਈ, ਭਰਤੀ ਨਹੀਂ ਹੋਈ। ਪਰ ਜਿਹੜੇ ਬੰਦੇ ਭਰਤੀ ਕਮੇਟੀ ਦੇ ਮੈਂਬਰ ਨੇ 3-4, ਉਹ ਸਾਰੇ ਆਲਰੇਡੀ ਪਿਛਲੇ ਕਈ ਮਹੀਨਿਆਂ ਤੋਂ 2022 ਤੋਂ ਵੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ 2022 ਤੋਂ ਹੀ ਪਾਰਟੀ ਦੇ ਐਂਟੀ ਚੱਲ ਰਹੇ ਨੇ, ਮਤਲਬ ਪਾਰਟੀ ਦੇ ਨਾਲ ਨਹੀਂ ਹੈਗੇ ਸਫਾਂ 'ਚ। ਤੇ ਫਿਰ ਉਹ ਕੀ ਨੇ? ਇਹਦਾ ਮਤਲਬ ਉਹ ਆਲਰੇਡੀ ਪਹਿਲੀ ਨੇ, ਉਹਨਾਂ ਦਾ ਏਜੰਡਾ ਹੀ ਸੈੱਟ ਹੈ। ਉਹ ਤਾਂ ਚਾਹੁੰਦੇ ਹੀ ਨਹੀਂ ਹੈਗੇ ਵੀ ਯਾਰ ਅਸੀਂ ਆਹ ਪ੍ਰਧਾਨ ਸਾਨੂੰ ਨਹੀਂ ਚਾਹੀਦਾ, ਲੀਡਰ ਨਹੀਂ ਚਾਹੀਦਾ, ਯਾਰ ਐਂ ਨਹੀਂ ਹੁੰਦਾ, ਪਿਕ ਐਂਡ ਚੂਜ਼ ਨਹੀਂ ਹੈ।
ਜਦੋਂ ਜਥੇਦਾਰ ਸੇਵਾ ਮੁਕਤ ਕੀਤੇ ਗਏ ਨੇ ਉਦੋਂ ਵੀ ਜਿਹੜੀ ਕਮੇਟੀ ਸੀ ਉਹਨਾਂ ਨੇ ਇਤਰਾਜ਼ ਜਤਾਇਆ ਕਿ ਸੇਵਾ ਮੁਕਤ ਕਿਉਂ ਕੀਤੇ ਗਏ, ਕਿ ਬਹੁਤ ਗਲਤ ਕੀਤਾ ਜੀ, ਇਹਦੇ ਨਾਲ ਪਾਰਟੀ ਹੋਰ ਨਿਘਾਰ ਵੱਲ ਜਾਊਗੀ, ਬਹੁਤ ਗਲਤ ਫੈਸਲੇ ਲਏ ਜਾ ਰਹੇ ਨੇ।
ਪਹਿਲੀ ਗੱਲ ਤਾਂ ਯਾਰ ਪਾਰਟੀ ਨੂੰ ਕੋਈ ਕਿਉਂ ਨਹੀਂ, ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਥੋੜ੍ਹਾ ਇਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ। ਉਹਨਾਂ ਨੇ ਬਦਲੇ ਨੇ, ਕੀ ਪਹਿਲੀ ਵਾਰੀ ਬਦਲੇ ਨੇ? ਗਿਆਨੀ ਗੁਰਮੁਖ ਸਿੰਘ ਬਦਲੇ ਨਹੀਂ, ਭਾਈ ਰਣਜੀਤ ਸਿੰਘ ਬਦਲੇ ਨਹੀਂ, ਪ੍ਰੋਫੈਸਰ ਦਰਸ਼ਨ ਸਿੰਘ ਬਦਲੇ ਨਹੀਂ, ਕੀ ਇਹ ਕਿਹੜੇ ਕਿੰਨੇ ਨਹੀਂ ਬਦਲੇ? ਬੀਬੀ ਜਗੀਰ ਕੌਰ ਜੀ ਨੂੰ ਪੁੱਛੋ, ਉਹਨਾਂ ਨੇ ਨਹੀਂ ਬਦਲੇ? ਗਿਆਨੀ ਪੂਰਨ ਸਿੰਘ ਹੋਰੇ ਜਿਹੜੇ ਭਾਈ ਰਣਜੀਤ ਸਿੰਘ ਜੀ ਢੀਂਡਸਾ ਸਾਹਿਬ ਨੇ ਬਦਲਾਏ। ਯਾਰ ਗੱਲਾਂ ਕੀ ਨੇ, ਹਰ ਵੇਲੇ ਬਦਲਦੇ ਨੇ। ਜਦੋਂ ਜਥੇਦਾਰ ਸਾਹਿਬਾਨ ਬਦਲਦੇ ਨੇ ਤਾਂ ਉਹ ਇੱਕ ਉਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਇੱਕ ਸੰਵਿਧਾਨ ਬਣਿਆ ਹੋਇਆ, ਉਹ ਸੰਵਿਧਾਨਿਕ ਤੌਰ 'ਤੇ ਬਦਲੇ ਨੇ, ਉਹ ਬਦਲਦੇ ਰਹਿਣਗੇ, ਪਹਿਲਾਂ ਹੀ ਬਦਲੇ ਨੇ। ਪਰ ਮਸਲਾ ਕੀ ਆ ਗਿਆ, ਜੇ ਤਾਂ ਸਾਡੇ ਐਂਟੀ ਹੈ ਕੋਈ ਅਕਾਲੀ ਦਲ ਦੇ, ਸੁਖਬੀਰ ਸਿੰਘ ਬਾਦਲ ਦੇ ਪਾਰਟੀ ਦੇ, ਫੇਰ ਤਾਂ ਉਹ ਫੈਸਲਾ ਬਹੁਤ ਸਹੀ ਹੈ।
ਜੇ ਸਾਡੇ ਕੋਈ ਹੱਕ 'ਚ ਚੀਜ਼ ਹੋਊਗੀ ਜਿਹਦੇ ਨਾਲ ਸਾਨੂੰ ਕੋਈ ਮਾੜਾ ਸਾਹ ਆਉਂਦਾ ਹੋਵੇ, ਫਿਰ ਕਹਿਣਗੇ ਨਾ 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 ਨਾ, ਇਹ ਤਾਂ ਬਹੁਤ ਮੰਦਭਾਗਾ ਫੈਸਲਾ, ਕੌਮ ਖਤਮ ਕਰਤੀ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਯਾਰ, 200 ਬੰਦਾ ਇਕੱਠਾ ਹੋ ਕੇ, 500 ਬੰਦਾ ਇਕੱਠਾ ਹੋ ਕੇ ਉਹ ਕੌਮ ਬਣ ਜਾਂਦਾ? ਕੌਮ 2 ਕਰੋੜ ਬੰਦਿਆਂ ਦੀ ਹੈ। ਕੌਮ ਜਿਹੜੀ ਅੱਜ 2 ਕਰੋੜ ਪੰਜਾਬੀਆਂ ਦੀ, ਸਿੱਖਾਂ ਦੀ ਹੈ। ਜਿਹੜਾ ਜਿਹੜਾ ਬੰਦਾ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ, ਸਿਰ ਝੁਕਾਉਂਦਾ, ਉਹ ਕੌਮ ਦਾ ਹਿੱਸਾ ਹੈ, ਚਾਹੇ ਉਹ ਪੂਰਨ ਸਿੱਖ ਹੈ ਨਹੀਂ ਹੈ, ਗੱਲ ਆਸਥਾ ਦੀ ਹੈ ਤੇ ਉਹ ਕੌਮ ਹੈ। ਕੌਮ ਇਹ ਥੋੜਾ ਵੀ 5000 ਬੰਦੇ ਦਾ ਇਕੱਠ ਕਰ ਲੈ ਤੇ ਕੌਮ ਬਣ ਗਈ, ਤੇ ਦੂਜਾ 50,000 ਦਾ ਕਰ ਲੂ, ਫਿਰ ਤੁਸੀਂ ਕਹੋਗੇ ਨਾ ਤਾਂ ਇਹ ਤਾਂ ਭਗੌੜੇ ਨੇ। ਐ ਨਹੀਂ ਹੁੰਦਾ। ਇਹ ਸਭ ਇੱਕ ਨਾ ਇੱਕ ਨਰੇਟਿਵ ਸਿਰਜਿਆ ਜਾ ਰਿਹਾ, ਉਹ ਬਣਾਉਂਦੇ ਨੇ ਨਰੇਟਿਵ ਦੇ ਤਹਿਤ ਜਿਹੜਾ ਅਕਾਲੀ ਦਲ ਨੂੰ ਭੰਡਣ ਵਾਸਤੇ ਕਰਦਾ।
ਬਿਲਕੁਲ, ਯਾਨੀ ਕਿ ਜਿਹੜੀ ਭਰਤੀ ਹੋ ਰਹੀ ਆ ਉਹ ਅਕਾਲੀ ਦਲ ਤੋਂ ਨਾਰਾਜ਼ ਜਾਂ ਅਕਾਲੀ ਦਲ ਤੋਂ ਬਾਹਰਲਿਆਂ ਦੀ ਹੋ ਰਹੀ ਆ, ਇਹ ਗੱਲ ਨੂੰ ਸਮਝੀਏ ਫਿਰ?
ਹੋ ਨਹੀਂ ਰਹੀ, ਕਰਨ ਵਾਲੇ ਨੇ। ਹੋਣੀ ਤਾਂ ਹਲੇ ਬਾਅਦ ਚ ਪਤਾ ਲੱਗੂਗੀ ਵੀ ਹੋਣੀ ਕਿਹਦੀ ਹੈ, ਕਿਹੜੇ ਵਰਕਰਾਂ ਦੀ ਹੋਣੀ ਹੈ, ਕਿਹਨੇ ਕਰਨੀ ਹੈ, ਕੌਣ ਕਰੂਗਾ, ਉਹ ਤਾਂ ਬਾਅਦ ਦੀ ਗੱਲ ਹੈ। ਹੁਣ ਆ ਸਾਡੇ ਖੜੇ ਨੇ ਸਰਕਲ ਪ੍ਰਧਾਨ ਸਾਹਿਬ, ਹੋਰ 10 ਬੰਦੇ, ਇਹਨਾਂ ਨੂੰ ਰੋਜ਼ ਹੀ ਫੋਨ ਆਉਂਦਾ ਵੀ ਤੁਸੀਂ ਭਰਤੀ ਕਰ ਲਿਓ ਯਾਰ ਸਾਡੀ, ਤੇ ਉਹਨਾਂ ਲੀਡਰਾਂ ਦੀ ਆਉਂਦਾ ਜਿਹੜੇ ਸਾਡੇ ਹੁਣ ਖਿਲਾਫ ਬੋਲਦੇ ਨੇ ਵੀ ਸਾਡੀ। ਫਿਰ ਜੇ ਭਾਈ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਨੇ ਸਮਰੱਥ ਹੋ, ਤੁਹਾਡੀ ਬਹੁਤ ਵੱਡਾ ਇੱਕ ਹਵਾ ਬਣ ਗਈ, ਫਿਰ ਉਹਨਾਂ ਦੀ ਭਰਤੀ ਕਰੋ। ਇਹਨਾਂ ਨੂੰ ਕਾਹਨੂੰ ਅਪਰੋਚ ਕਰਦੇ ਹੋ? ਇਹਨਾਂ ਨੂੰ ਕਿਉਂ ਅਪਰੋਚ ਕਰਦੇ ਹੋ ਕਿ ਤੁਸੀਂ ਭਰਤੀ ਕਰ ਲਓ? ਇਹ ਤਾਂ ਖੜੇ ਨੇ। ਜੇ ਇਹਨਾਂ ਨੂੰ ਲੱਗੂਗਾ ਕਿਸੇ ਬੰਦੇ ਨੂੰ, ਸਾਡੇ ਸਰਕਲ ਪ੍ਰਧਾਨ ਨੇ, ਸਾਡੇ ਜ਼ਿਲ੍ਹੇ ਪ੍ਰਧਾਨ ਨੇ, ਸਾਡੇ ਹੋਰ ਜਿਹੜੇ ਮੋਹਤਬਰ ਸੱਜਣ ਲੀਡਰ ਨੇ, ਫਿਰ ਉਹ ਆਲਰੇਡੀ ਤੁਹਾਡੇ ਕੋਲ ਆ ਜਾਣਗੇ। ਤਾਂ ਜੇ ਤੁਹਾਡਾ ਏਜੰਡਾ ਸਹੀ ਲੱਗੂਗਾ, ਬਾਰ-ਬਾਰ ਤੁਹਾਨੂੰ ਫੋਨ ਕਰਨ ਦੀ ਕੀ ਲੋੜ ਪੈਂਦੀ ਹੈ? ਪ੍ਰੈਕਟੀਕਲ ਹੈ ਨਾ। ਇਹਦਾ ਮਤਲਬ ਤੁਹਾਡਾ ਏਜੰਡਾ ਉਹਨਾਂ ਨੂੰ ਸਹੀ ਨਹੀਂ ਲੱਗ ਰਿਹਾ, ਤਾਂ ਕਰਕੇ ਪਾਰਟੀ ਨਾਲ ਖੜੇ ਨੇ। ਸੋ ਇਸ ਗੱਲ ਤੇ ਜ਼ਰੂਰ ਵਿਚਾਰ।
ਠੀਕ ਹੈ, ਜਾਣੀ ਕਿ ਹੁਣ ਅਕਾਲੀ ਦਲ ਦੀ ਭਰਤੀ ਜਿਹੜੀ ਹੋ ਚੁੱਕੀ ਆ ਉਹ ਹੋ ਚੁੱਕੀ ਆ, ਹੁਣ ਜਿਹੜੇ ਜਾ ਰਹੇ ਨੇ ਉਹ ਜੋ ਵੀ ਕਰ ਰਹੇ ਨੇ ਵੀ ਉਹਨਾਂ ਨੂੰ
ਉਹਨਾਂ ਦੀ ਇੱਛਾ ਯਾਰ, ਮੌਜ ਹੈ, ਸਭ ਦੀ ਮੌਜ ਹੈ, ਗੁਰੂ ਦੀ ਮੌਜ ਹੈ, ਜਿਵੇਂ ਨਜ਼ਾਰਾ ਲੈਣਾ ਲੈਣ ਦਿਓ। ਅਸੀਂ ਖੜੇ ਹਾਂ, ਅੜੇ ਖੜੇ ਹਾਂ। ਗੱਲ ਇਹ ਹੈ ਕਿ ਉਸ ਸਥਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਉਦੋਂ ਨਤਮਸਤਕ ਆ। ਫੇਰ ਕਹਿੰਦੇ ਆ, ਜੇ ਉਸ ਫਸੀਲ ਤੋਂ ਖੜ ਕੇ ਕੋਈ ਬੰਦਾ ਗਲਤ ਫੈਸਲਾ ਕਰਦਾ, ਉਹਦੇ ਨਾਲ ਨਹੀਂ ਆ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਆਗੂ ਨੇ ਬਿੰਦਰਜੀਤ ਸਿੰਘ ਗੋਲਡੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਨਵੀਂ ਭਰਤੀ ਸ਼ੁਰੂ ਹੋ ਰਹੀ ਆ ਉਹ ਬਿਲਕੁਲ ਫੇਕ ਆ, ਕਿ ਸਾਡੀ ਭਰਤੀ ਹੋ ਚੁੱਕੀ ਆ, ਪਹਿਲਾਂ ਹੋਈ ਆ। ਹੁਣ ਦੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿੰਨੀ ਗਿਣਤੀ 'ਚ ਕਿੰਨੇ ਆਗੂ ਪਹੁੰਚਦੇ ਨੇ ਅਤੇ ਅਰਦਾਸ ਕਰਨ ਤੋਂ ਬਾਅਦ ਭਰਤੀ ਪ੍ਰਕਿਰਿਆ ਕਿਵੇਂ ਸ਼ੁਰੂ ਕਰਦੇ ਨੇ। ਕੈਮਰਾਮੈਨ ਹਰਿੰਦਰ ਹੈਪੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.